ਇਹ ਤੁਸੀਂ ਦੇਖ ਰਹੇ ਹੋ ਜੋ ਢਿਲਵਾਂ ਤੋਂ ਸਿਵੀਆਂ ਪਿੰਡ ਨੂੰ ਜਾਂਦੇ ਆ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ, ਤਾਂ ਇਹ ਘਰਾਟ ਹੈ ਜਿਹੜੇ ਹੁਣ ਮਰ ਰਹੇ ਹਨ, ਖਤਮ ਹੋ ਰਹੇ ਹਨ ਘਰਾਟ। ਪਿੰਡ ਸਿਵੀਆਂ ਅਤੇ ਢਿਲਵਾਂ ਦੇ ਵਿਚਕਾਰ ਨਹਿਰਾਂ ਦੇ ਕੋਲ ਇਹ ਘਰਾਟ ਬਣੇ ਹੋਏ ਆ, ਜਿੱਥੋਂ ਲੋਕ ਪਹਿਲਾਂ ਆਟਾ ਪਿਹਾ ਕੇ ਲੈ ਕੇ ਜਾਂਦੇ ਸੀ ਅਤੇ ਹੁਣ ਇਸ ਦੇ ਤੁਸੀਂ ਹਾਲਾਤ ਦੇਖ ਰਹੇ ਹੋ ਕਿਵੇਂ ਇਹ ਜਿਹੜਾ ਪਾਣੀ ਆ ਉਹ ਇੱਧਰ ਨਹੀਂ ਲੰਘਦਾ ਹੁਣ। ਇੱਥੇ ਇੱਕ ਘਟਨਾ ਵੀ ਪਿਛਲੇ ਦਿਨੀਂ ਹੋਈ, ਬੰਬੀਹਾ ਗਰੁੱਪ ਦਾ ਜਿਹੜਾ ਇੱਕ ਗੈਂਗਸਟਰ ਦੇ ਨਾਲ ਜਾਣਿਆ ਜਾਂਦਾ ਮੁੰਡਾ ਸੀ, ਉਹ ਇੱਥੇ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਅਤੇ ਹਮਲਾ ਕਰਦਾ ਸੀ, ਇੱਥੇ ਹਥਿਆਰ ਵੀ ਛੁਪਵਾਏ ਹੋਏ ਸੀਗੇ। ਤੋ ਹੁਣ ਇਹ ਜਿਹੜੀ ਜਗ੍ਹਾ ਨਾ, ਇਹ ਖਤਰਨਾਕ ਜਗ੍ਹਾ ਬਣ ਚੁੱਕੀ ਆ। ਤੋ ਇੱਥੇ ਚੋਰੀ ਚੋਰੀਆਂ ਵੀ ਕਰਨ ਵਾਲੇ ਬੰਦੇ ਇੱਥੇ ਆ ਜਾਂਦੇ ਆ, ਲੁਟੇਰੇ ਕਿਸਮ ਦੇ ਬੰਦੇ ਇੱਥੇ ਪੈਦਾ।